ਨੱਚਣ ਵਾਲਿਆਂ ਤੇ ਗਾਉਣ ਵਾਲਿਆਂ ਤੇ ਡੀਜੇ ਚੱਲਦੇ ਹੋਇਆਂ ਤੇ ਬੜੀ ਦੁਨੀਆ ਪੈਸਾ ਸੁੱਟਦੀ ਹੈ, ਪਰ ਅੱਜ ਜਿਸ ਤਰ੍ਹਾਂ ਮਾਝੇ ਦੀ ਧਰਤੀ ਦੇ ਉੱਤੇ ਤੁਸੀਂ ਪੰਜ ਪੰਜ ਸੌ ਲੱਖ ਦਾ ਮੜਾ ਭੇਜ ਕੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਢਾਡੀਆਂ ਦਾ ਸਤਿਕਾਰ ਕਰ ਰਹੇ ਹੋ, ਇਹ ਤੁਹਾਡੀ ਸੁਚੱਜੀ ਸੋਚ ਦੀ ਨਿਸ਼ਾਨੀ ਹੈ। ਅੱਜ ਅਸੀਂ ਮਹਾਰਾਜ ਦੇ ਢਾਡੀਆਂ ਦਾ, ਰਾਗੀਆਂ ਦਾ, ਕਵੀਸ਼ਰਾਂ ਦਾ, ਗ੍ਰੰਥੀ ਸਿੰਘਾਂ ਦਾ ਜਿੰਨਾ ਸਤਿਕਾਰ ਕਰਾਂਗੇ, ਇਹ ਸੱਚੀ ਗੱਲ ਹੈ, ਜਿੰਨਾ ਅਸੀਂ ਸਤਿਗੁਰਾਂ ਦਾ ਤੇ ਸਤਿਗੁਰਾਂ ਦੇ ਰਾਗੀਆਂ, ਢਾਡੀਆਂ, ਕਵੀਸ਼ਰਾਂ ਦਾ ਸਤਿਕਾਰ ਕਰਾਂਗੇ, ਮਹਾਰਾਜ ਨੇ ਜਗਤ ਦੇ ਵਿੱਚ, ਸੰਸਾਰ ਵਿੱਚ ਤੁਹਾਡਾ ਉਨਾ ਹੀ ਵੱਧ ਮਾਣ ਤੇ ਸਤਿਕਾਰ ਕਰਾ ਦੇਣਾ। ਇਹ ਮਹਾਰਾਜ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਦੁਨੀਆ ਦੇ ਉੱਤੇ ਬੜੇ ਸਤਿਗੁਰੂ ਮਹਾਰਾਜ ਜੀ ਦਾ ਨਾਮ ਲੈ ਕੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਦਸਤਾਰਾਂ ਸਜਾ ਕੇ, ਦਾੜੇ ਖੋਲ ਕੇ ਨੱਚਣ ਵਾਲੀਆਂ ਦੇ ਮਾਡਲਾਂ ਦੇ ਨਾਂ ਦੇ ਉੱਤੇ ਜਕਾਰੇ ਲਾਉਂਦੇ ਵੇਖੇ ਹੋਣੇ ਆ ਤੇ ਕਹਿੰਦੇ ਸੁਣੇ ਹੋਣੇ ਆ ਵੀ ਮਿਸ ਯੂਨੀਵਰਸ ਬਣੀ ਤੇ ਛੱਤੀ ਕਰੋੜ ਦਾ ਤਾਜ ਉਹਦੇ ਸਿਰ ਤੇ ਸਜਿਆ। ਉਸ ਵੇਲੇ ਅਸੀਂ ਜਵਾਬ ਦਿੱਤਾ ਸੀ ਵੀ ਛੇਵੇਂ ਪਾਤਸ਼ਾਹ ਮਹਾਰਾਜ ਇਹਨਾਂ ਢਾਡੀਆਂ ਦੇ ਬ੍ਰਾਂਡ ਐਂਬੈਸਡਰ ਨੇ। ਉਹਨਾਂ ਕਿਹਾ ਕਿ ਜਣੀ ਖਣੀ ਨੂੰ ਉੱਠ ਕੇ ਢੱਡ ਸਰੰਗੀ ਫੜਾ ਕੇ ਢਾਡਣਾ ਬਣਾ ਦਿਓ, ਪਰ ਇਹ ਢਾਡੀਆਂ ਹੀ ਇਹ ਉਹ ਬ੍ਰਾਂਡ ਚੱਲ ਰਿਹਾ ਹੈ ਜਿਹਦੇ ਬ੍ਰਾਂਡ ਐਂਬੈਸਡਰ ਛੇਵੇਂ ਪਾਤਸ਼ਾਹ ਮਹਾਰਾਜ ਨੇ। ਛੱਤੀ ਕਰੋੜ ਦਾ ਹੋਵੇਗਾ ਕਿਸੇ ਮਿਸ ਯੂਨੀਵਰਸ ਦਾ ਤਾਜ, ਪਰ ਸਾਡੇ ਸਿਰਾਂ ਤੇ ਸਜੀ ਹੋਈ ਦਸਤਾਰ ਇਹ ਦਮਾਲੇ ਮਹਾਰਾਜ ਦੇ ਬਖਸ਼ਿਸ਼ ਕੀਤੇ ਹੋਏ ਨੇ। ਇਸ ਤਾਜ ਨੂੰ ਦੁਨੀਆ ਦਾ ਕੋਈ ਤਖਤ ਨਹੀਂ ਜੇ ਝੁਕਾ ਸਕਿਆ। ਇਸ ਦਸਤਾਰ ਦੇ ਇੱਕ ਲੜ ਦੇ ਅੰਦਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀ ਰੱਤ ਲੱਗੀ ਹੈ। ਇਸ ਦਸਤਾਰ ਦੇ ਦੂਜੇ ਲੜ ਅੰਦਰ ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ ਦੀ ਸ਼ਹਾਦਤ ਦਾ ਖੂਨ ਲੱਗਾ ਹੈ। ਇਸੀ ਦਸਤਾਰ ਦੇ ਉੱਤੇ ਸ਼ਹੀਦ ਭਾਈ ਤਾਰੂ ਸਿੰਘ ਦਾ ਰੱਤ ਲੱਗਾ ਹੈ। ਇਸੀ ਦਸਤਾਰ ਦੇ ਉੱਤੇ ਮਾਂ ਗੁਜਰੀ ਦੀਆਂ ਅਸੀਸਾਂ ਬਖਸ਼ਿਸ਼ਾਂ ਨੇ। ਇਸ ਦਸਤਾਰ ਨੂੰ ਸਜਾਉਣ ਵਾਲਾ ਗੁਰਸਿੱਖ ਆਪ ਦਾ ਸੀਸ ਖੰਡੇ ਬਾਟੇ ਦੀ ਪੌਲ ਛਕਣ ਦੇ ਵੇਲੇ ਕਲਗੀਆਂ ਵਾਲੇ ਨੂੰ ਭੇਟਾ ਕਰ ਆਉਂਦਾ, ਉਸ ਤੋਂ ਬਾਅਦ ਕਿਸੇ ਦੂਜੇ ਗਾੜੀ ਝੁਕਦਾ ਨਹੀਂ ਜੇ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਗੱਦੀ ਤੇ ਬੈਠਣ ਲੱਗੇ ਨੇ। ਪੰਜਵੇਂ ਪਾਤਸ਼ਾਹ ਮਹਾਰਾਜ ਸ਼ਹਾਦਤ ਦਾ ਜਾਮ ਪੀਂਦੇ ਨੇ। ਸ਼ਹਾਦਤ ਦਾ ਜਾਮ ਪੀਣ ਤੋਂ ਬਾਅਦ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ, ਛੇਵੇਂ ਪਾਤਸ਼ਾਹ ਮਹਾਰਾਜ ਹੁੰਦੇ ਨੇ ਤਖਤ ਤੇ ਬਿਰਾਜਮਾਨ। ਬਾਬਾ ਬੁੱਢਾ ਜੀ ਨੂੰ ਛੇਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਬਾਬਾ ਜੀ, ਆ ਸੇਲੀ ਟੋਪੀ ਤੋਸ਼ੇਖਾਨੇ ਵਿੱਚ ਰੱਖ ਦਿਓ, ਅੱਜ ਤੋਂ ਛੇਵੇਂ ਪਾਤਸ਼ਾਹ ਦੀਆਂ ਫੌਜਾਂ ਸੇਲੀ ਟੋਪੀ ਨਹੀਂ, ਸੋਹਣੇ ਦਮਾਲੇ ਸਜਾਇਆ ਕਰਨਗੀਆਂ। ਇਹ ਟੋਪੀਆਂ ਗੁਲਾਮੀ ਦੀ ਨਿਸ਼ਾਨੀ ਨੇ, ਇਹ ਟੋਪੀਆਂ ਗੁਲਾਮੀ ਦੀ ਨਿਸ਼ਾਨੀ ਨੇ। ਤੇ ਮਹਾਰਾਜ ਕਹਿੰਦੇ ਨਾ ਪਾਕ ਪਾਕ ਕਰ ਹਦੂਰ ਹਦੀਸਾ, ਸਾਵਤ ਸੂਰਤ ਦਸਤਾਰ ਸਿਰਾ, ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰਮਰ ਅੱਜ ਦਮਾਲੜਾ। ਛੇਵੇਂ ਪਾਤਸ਼ਾਹ ਮਹਾਰਾਜ ਨੇ ਪਹਿਨਿਆ ਮੀਰੀ ਤੇ ਪੀਰੀ ਦੀਆਂ ਦੋ ਤੇਗਾਂ, ਦੋ ਤਲਵਾਰਾਂ ਪਹਿਨ ਕੇ ਜਿਵੇਂ ਮਹਾਰਾਜ ਹੋਏ ਤਖਤ ਤੇ ਵਿਰਾਜਮਾਨ ਹੋ ਕੇ ਤਖਤ ਤੇ ਵਿਰਾਜਮਾਨ, ਜਿਵੇਂ ਛੇਵੇਂ ਪਾਤਸ਼ਾਹ ਮਹਾਰਾਜ ਆਪਣੇ ਯੋਧਿਆਂ ਨੂੰ ਸੰਗਤਾਂ ਨੂੰ ਐਲਾਨ ਕਰਦੇ ਨੇ, ਤੁਹਾਡੇ ਸਾਹਮਣੇ ਢਾਡੀ ਰਾਗ ਦੀ ਪੱਕੀ ਚੀਜ਼ ਜੋੜੇ ਦੀ ਬੈਤ ਜਥਾ ਹੈ, ਇਹ ਉਹ ਪੇਸ਼ ਕਰ ਰਿਹਾ ਨੇ।
ਛੇਵੇਂ ਗੁਰਾਂ ਨੇ ਇੱਕ ਐਲਾਨ ਕਰਕੇ, ਛੇਵੇਂ ਗੁਰਾਂ ਨੇ ਇੱਕ ਐਲਾਨ ਕਰਕੇ ਨਕਸ਼ਾ ਸਿੱਖੀ ਦਾ ਸੋਹਣਾ ਬਦਲਾ ਦਿੱਤਾ, ਨਕਸ਼ਾ ਸਿੱਖੀ ਦਾ ਸੋਹਣਾ ਬਦਲਾ ਦਿੱਤਾ। ਹੋ ਸ਼ਸਤਰ ਧਾਰੀ ਗੁਰ ਸਿੱਖਾਂ ਦੇ ਜਥੇ ਸਾਜੇ, ਜਥੇ ਸਾਜੇ, ਹਾਂ ਜਥੇ ਸਾਜੇ, ਸ਼ਸਤਰ ਧਾਰੀ ਗੁਰ ਸਿੱਖਾਂ ਦੇ ਜਥੇ ਸਾਜੇ, ਜਿੱਥੇ ਚੜ੍ਹਦੀ ਕਲਾ ਦਾ ਗਜਾ ਦਿੱਤਾ। ਹੋ ਚੜ੍ਹਦੀ ਕਲਾ ਦਾ ਨਾਰਾ ਗਜਾ ਦਿੱਤਾ, ਗਜਾ ਦਿੱਤਾ, ਗਜਾ ਦਿੱਤਾ। ਕਿਤੇ ਘੋੜ ਸਵਾਰੀ ਤੇ ਨੇਜੇਬਾਜੀ, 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 ਕਿਤੇ ਘੋੜ ਸਵਾਰੀ ਤੇ ਨੇਜੇਬਾਜੀ, ਕੁਸ਼ਤੀ ਕਰਦੇ ਕਈਆਂ ਨੂੰ ਲਾ ਦਿੱਤਾ, ਕੁਸ਼ਤੀ ਕਰਦੇ ਕਈਆਂ ਨੂੰ ਲਾ ਦਿੱਤਾ।
ਜੀਓ ਵਾਹ ਵਾਹ ਜੀਓ।
ਕਮਾਨ ਫੜ ਕੇ ਝੰਡਾ ਕੇਸਰੀ ਉੱਚਾ ਲਹਿਰਾ ਦਿੱਤਾ। ਲਾ ਕੇ ਜੋੜ ਨਗਾਰੇ ਸ਼ਿਕਾਰ ਖੇਡੇ,
ਵਾਹ ਜੀ ਵਾਹ।
ਸ਼ਾਂਤਮਈ ਦਾ ਬਦਲ ਸਵਾ ਦਿੱਤਾ।
ਵਾਹ ਜੀਓ ਕਰੋ।
ਉੱਚਾ ਲਹਿਰਾ ਦਿੱਤਾ। ਤੇ ਲਿਸ਼ਕੀਆਂ ਤੀਰ ਕਮਾਨ ਫੜ ਕੇ, ਕਮਾਨ ਫੜ ਕੇ, ਕਮਾਨ ਫੜ ਕੇ, ਤੇਗਾਂ ਲਿਸ਼ਕੀਆਂ ਤੀਰ ਕਮਾਨ ਫੜ ਕੇ, ਝੰਡਾ ਕੇਸਰੀ ਉੱਚਾ ਲਹਿਰਾ ਦਿੱਤਾ, ਝੰਡਾ ਕੇਸਰੀ ਉੱਚਾ ਲਹਿਰਾ ਦਿੱਤਾ।
ਲਾ
ਲਾ ਕੇ ਚੋਟ ਨਗਾਰੇ ਸ਼ਿਕਾਰ ਖੇਡੇ, ਲਾ ਕੇ ਚੋਟ ਨਗਾਰੇ ਸ਼ਿਕਾਰ ਖੇਡੇ, ਸ਼ਾਂਤ ਮਈ ਦਾ ਬੱਦਲ ਸਮਾ ਦਿੱਤਾ, ਸ਼ਾਂਤ ਮਈ ਦਾ ਬੱਦਲ ਸਮਾ ਦਿੱਤਾ। ਹੋ ਹੋ ਖੰਡਾ ਚੁੱਕਿਆ ਦਿਲਬਰਾ ਸਤਿਗੁਰਾਂ ਨੇ, ਸਤਿਗੁਰਾਂ ਨੇ, ਸਤਿਗੁਰਾਂ ਨੇ, ਝੰਡਾ ਚੁੱਕਿਆ ਦਿਲਬਰਾ ਸਤਿਗੁਰਾਂ ਨੇ, ਬਾਦਸ਼ਾਹੀ ਦਾ ਤਖਤ ਹਿਲਾ ਦਿੱਤਾ, ਬਾਦਸ਼ਾਹੀ ਦਾ ਤਖਤ ਹਿਲਾ ਦਿੱਤਾ, ਬਾਦਸ਼ਾਹੀ ਦਾ ਤਖਤ ਹਿਲਾ ਦਿੱਤਾ। ਹੋ।
ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ ਜੀ।